ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਹੋਣਾ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਵੀ ਤਕਰੀਬਨ ਤੁਹਾਨੂੰ ਕੋਈ ਨਗ ਜਿਹੜੇ ਦੋਸਤੋ ਪੰਜ ਨਗ ਦਿਖਾ ਦਾਂਗੇ, ਪੰਜ ਕੁ ਪਸ਼ੂ ਦਿਖਾਵਾਂਗੇ। ਇੱਕ ਗੱਭਣ ਝੋਟੀ ਦਿਖਾਵਾਂਗੇ, ਪਹਿਲਣ ਝੋਟੀ ਗੱਭਣ ਆ, ਇੱਕ ਪਹਿਲਣ ਝੋਟੀ ਸੂਈ ਸਵਾਈ ਦਿਖਾਵਾਂਗੇ ਤੇ ਤਿੰਨ ਵਹਿੜਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ, ਦੁੱਧ ਤੇ ਚੱਲਣ ਡਏ ਆ ਪਸ਼ੂ। ਸੋ ਕੋਈ ਵੀਰ ਆਪਣੀ ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ, ਆਪਣਾ ਸਾਈ ਬਿਆਨਾ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ ਘਰ ਆਣ ਕੇ। ਪਿੰਡ ਬੁਰਜ ਨੱਥੂਕੇ ਤੁਸੀਂ ਵਿਜ਼ਿਟ ਕਰਨੀ ਆ। ਕੰਡਿਆਲਾ ਪਿੰਡ ਬਿਲਕੁਲ ਲਾਗੇ ਆ, ਸਰਹਾਲੀ ਮੰਡ ਥੋੜੀ ਦੂਰੀ ਤੇ ਆ, ਪੱਟੀ ਸ਼ਹਿਰ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਦੋਸਤੋ ਆਪਾਂ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਆਉਂਦੇ ਤੇ ਹਰੀਕੇ ਪੱਤਣ ਤੋਂ 15 ਕਿਲੋਮੀਟਰ ਅੱਗੇ ਸਰਹਾਲੀ ਅੱਡਾ ਆਉਂਦਾ, ਵੱਡੀ ਸਰਹਾਲੀ ਆਉਂਦੀ ਆ। ਸਰਹਾਲੀ ਤੋਂ ਇੱਕ ਸੜਕ ਨਿਕਲਦੀ ਆ, ਪੱਟੀ ਸ਼ਹਿਰ ਨੂੰ ਆਉਂਦੀ ਆ। ਇਸੇ ਸੜਕ ਦੇ ਉੱਪਰ ਕੋਈ ਸਰਹਾਲੀ ਤੋਂ 4-5 ਕਿਲੋਮੀਟਰ ਦੀ ਦੂਰੀ ਆ ਦੋਸਤੋ, ਬਿਲਕੁਲ ਸੈਂਟਰ ਦੇ ਵਿੱਚ ਇੱਕ ਬੁਰਜ ਨੱਥੂਕੇ ਨੂੰ ਸੜਕ ਨਿਕਲਦੀ ਆ, ਇੱਕ ਬੁਰਜ ਰਾਏਕੇ ਨੂੰ ਜਾਂਦੀ ਆ। ਤੇ ਬੁਰਜ ਨੱਥੂਕੇ ਤੁਸੀਂ ਵਿਜ਼ਿਟ ਕਰਨੀ ਆ। ਕੁਲਦੀਪ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਦੇ ਆ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ, ਅੱਜ 11 ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਠੀਕ ਆ। ਅੱਛਾ ਵੀਰ ਕੁਲਦੀਪ, ਅੱਜ ਆਪਣੇ ਕੋਲ ਟੋਟਲ 5 ਨਗ ਵਿਕਾਊ ਆ।
ਹਾਂਜੀ, ਪੰਜ ਆ, ਦੋ ਝੋਟੀਆਂ, ਤਿੰਨ ਗਾਵਾਂ।
ਠੀਕ ਹੈ ਜੀ।
ਹਾਂਜੀ।
ਤੇ ਝੋਟੀਆਂ ਜਿਹੜੀਆਂ ਮਤਲਬ ਕਿ ਦੋਵੇਂ, ਇੱਕ ਤਾਂ ਪਹਿਲਣ ਸੂਈ ਹੈ ਤੇ ਇੱਕ ਪਹਿਲਣ ਗੱਭਣ ਆ ਜੀ।
ਹਾਂ, ਇੱਕ ਗੱਭਣ ਆ।
ਠੀਕ ਹੈ ਜੀ, ਠੀਕ ਹੈ।
ਇਹ ਚੌਗੀ ਮੂੰਹ।
ਠੀਕ ਹੈ। ਜਿਹੜੀ ਜਿਹੜੀ ਸੂਣ ਵਾਲੀ ਉਹ ਚੌਗੀ ਆ ਤੇ ਜਿਹੜੀ ਸੂਈ ਆ ਇਹ ਜਵਾਨ ਆ।
ਹਾਂਜੀ। ਹਾਂ, ਉਹ ਚੌਗੀ ਆ। ਇਹ ਜਵਾਨ ਆ। ਹਾਂਜੀ।
ਲੈ ਵੀ। ਅੱਛਾ ਵੀਰ ਕੁਲਦੀਪ, ਜਿਹੜੀਆਂ ਇੱਧਰਲੇ ਪਾਸੇ ਗਾਵਾਂ ਖੜੀਆਂ, ਇਹ ਗਾਵਾਂ ਤਿੰਨੇ ਸੂਈਆਂ, ਤਿੰਨਾਂ ਮਗਰ ਬੱਚੇ ਆ?
ਨਹੀਂ, ਦੋ ਮਗਰ ਬੱਚੇ, ਪਰਲੀ ਤੋਕੜਿਆ।
ਅੱਛਾ, ਤੋਕੜ ਆ। ਕੱਲੀ ਤੋਕੜ ਹੀ ਆ ਕਿ ਗੱਭਣ ਵੀ?
ਹਾਂ, ਉਹ ਬੱਚੇ। ਨਹੀਂ ਨਹੀਂ, ਗੱਭਣ ਨਹੀਂ, ਟੀਕਾ ਭਰਾਇਆ ਥੋੜੇ ਦਿਨ ਹੋ ਗਏ, ਪਰ ਨਹੀਂ।
ਬਾਕੀ ਆਪਾਂ ਤੋਕੜ ਕਹਿ ਕੇ ਦੇਵਾਂਗੇ।
ਹਾਂ ਹਾਂ, ਤੋਕੜ ਕੇ ਆ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਕਾਫੀ ਸੋਹਣੀਆਂ ਕੱਟੀਆਂ ਜਿਹੜੀਆਂ ਇੱਧਰ ਦੋ ਖੜੀਆਂ, ਦੋ ਝੋਟੀਆਂ ਖੜੀਆਂ, ਇੱਕ ਤਾਂ ਚੌਗੀ ਚਾਰ ਦੰਦ ਆ, ਇਹ ਗੱਭਣ ਆ ਤੇ ਇੱਕ ਸੂਈ ਸਵਾਈ ਆ। ਠੀਕ ਆ ਜੀ। ਸ਼ੁਰੂਆਤ ਜਿਹੜੀ ਆਪਾਂ ਗੱਭਣ ਝੋਟੀ ਤੋਂ ਕਰ ਲੈਂਦੇ ਆ। ਵੀਰ ਕੁਲਦੀਪ, ਜਿਹੜੀ ਚੌਗੀ ਚਾਰ ਦੰਦ ਇਹ ਆ ਝੋਟੀ, ਇਹਦੀ ਡਿਟੇਲ ਕਰਦੇ ਸਾਂਝੀ।
ਹਾਂਜੀ।
ਇਹ ਪਹਿਲਾ ਸੂਆ ਸੂੰਦੀ ਆ ਤੇ ਦਿਨ ਕਿੰਨੇ ਕੁ ਲੈਂਦੀ ਆ ਜੀ?
ਦਿਨ 4-5 ਲੈ ਜੂਗੀ।
4-5।
ਹਾਂ, ਪੁੜੇ ਛੁੜੇ ਦੇ ਆਵੇ ਸੁੱਤੇ ਤਾਂ ਵਾਹਵਾ ਦਿਨਾਂ ਦੀ ਇਦਾਂ ਹੀ ਆ, ਪਰ ਨਹੀਂ ਹਲੇ ਸੂੰਦੀ ਨਹੀਂ ਉਦਾਂ।
ਪੁੜੇ ਪੜੇ ਵੈਸੇ ਨਵਾਏ ਹੈ, ਬਾਕੀ ਸਫ਼ਰ 'ਚ ਜਾਂਦੇ ਆ ਸਕਦਾ। ਅੱਛਾ ਅੱਛਾ, ਠੀਕ ਹੈ ਜੀ, ਠੀਕ ਆ।
ਦਿਨ 4-5 ਦਿਨ ਲੈ ਜੂਗੀ ਹਲੇ। ਹਾਂ, ਬਾਕੀ ਹੈਗੀ ਤਾਂ ਪੱਧਰੀ ਹੈ।
ਲਓ ਦੋਸਤੋ, 4-5 ਕੁ ਦਿਨ ਹਜੇ ਲੈ ਜੂਗੀ।
ਹਾਂ
ਅਡਰ ਕੁਆਲਿਟੀ ਤੁਸੀਂ ਵੇਖੋ, ਬਿਲਕੁਲ ਫਿਕਸ ਲੇਵੇ ਦੇ ਵਿੱਚ ਆ, ਕਸਮਾ ਲੇਵਾ, ਟਾਈਟ ਅਡਰ ਦੇ ਵਿੱਚ ਆ। ਸਿੰਗੀ ਸੁੰਗੀ ਬਹੁਤ ਪਿਆਰੀ ਆ ਕੱਟੀ ਦੀ, ਮੂੰਹੋਂ ਚਾਰ ਦੰਦ ਆ। ਬਾਕੀ ਵੇਖੋ ਪੂਰੇ ਗੋਲ ਸਿੰਗ ਆ, ਠੀਕ ਆ ਜੀ। ਪਤਲਾ ਜਿਹਾ ਫੇਸ ਆ, ਬੂਥੀ ਬਾਥੀ ਵੇਖੀਏ ਬਿਲਕੁਲ ਪਤਲੀ ਜੀ ਆ। ਤੇ ਬੈਕ ਸਾਈਡ ਤੋਂ ਦੋਸਤੋ ਪੁੱਠੇ ਪਾਠੇ ਦੀ ਤੁਸੀਂ ਵੇਖੋ ਚੌੜਾਈ ਵਧੀਆ। ਬਾਕੀ ਹਾਈਟ ਬਾਹਲੀ ਵੱਡੀ ਨਹੀਂ ਗੀ ਤੇ ਬਾਹਲੀ ਦਰਮਿਆਨੀ ਨਹੀਂ, ਵਿਚਲਾ ਮੇਲ ਆ।
ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਇਸ ਮੇਲ ਦੀਆਂ ਵੈਸੇ ਝੋਟੀਆਂ ਪਹਿਲਾਂ ਆਪਾਂ ਕਾਫੀ ਦੇਖਦੇ ਰਹਿੰਦੇ ਆ, ਠੀਕ ਹੈ ਜੀ। ਤੇ ਹੈ ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਕੁਲਦੀਪ, ਬਾਕੀ ਤਿੱਪਣ ਵੀਰ?
ਤਿੱਪਣ ਤੁੱਪਣ ਓਕੇ।
ਬਿਲਕੁਲ ਤਸੱਲੀ ਆਪਣੀ, ਭਾਰ ਪਿੱਛੇ ਦੀ ਤਿੱਪਣ।
ਹਾਂ, ਤਸੱਲੀ ਤਸੱਲੀ। ਹਾਂਜੀ ਹਾਂਜੀ। ਬਾਕੀ ਜਿਹੜੇ ਵੀਰ ਨੇ ਖੜਨੀ ਆਪਦੀ ਟਿੱਪ ਕੇ ਲੈ ਜੇ।
ਠੀਕ ਹੈ ਜੀ। ਹਾਂ
ਪਹਿਲਣਾ ਤੇ ਕੋਈ ਆ ਨਿਕਲਦੀ ਉਹੋ ਜਿਹੀ ਨਹੀਂ ਤੇ ਨਹੀਂ। ਟਿੱਪ ਵਧੀਆ ਨਿਕਲਦੀ ਹੈ।
ਹਾਂ, ਬਾਕੀ ਕਿਸੇ ਤਰ੍ਹਾਂ ਦਾ ਕੋਈ ਪਿੱਛੇ ਪੁੱਛੇ ਤੋਂ ਭਾਰ ਤੋਂ ਬਚਾ?
ਨਹੀਂ ਨਹੀਂ, ਹਾਂ ਬਚਾਓ।
ਠੀਕ ਹੈ ਜੀ।
ਹਾਂਜੀ।
ਲੈ ਵੀਰ ਕੁਲਦੀਪ, ਇੱਕ ਵਾਰੀ ਖੋਲ ਕੇ ਤੋਰ ਕੇ ਇਹਨੂੰ। ਲਓ ਦੋਸਤੋ, ਪਹਿਲਣ ਕੱਟੀ ਨਾਲ ਸੂਣਾ, ਠੀਕ ਆ ਜੀ। ਬਾਕੀ ਭਾਰ ਪਿੱਛੇ ਦੀ ਟਿੱਪਣ ਉਹ ਪੂਰੀ ਤਸੱਲੀ ਆ ਜਿਹੜਾ ਵੀਰ ਕੋਈ ਆ ਰਿਹਾ। ਬਾਕੀ ਆਪਦੀ ਨਰਕ ਪਰਖਾ ਆਪਦੀਆਂ ਅੱਖਾਂ ਨਾਲ ਵੇਖ ਕੇ, ਹੱਥਾਂ ਨਾਲ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਬਾਕੀ ਸਿੰਗੀ ਸੁੰਗੀ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ ਝੋਟੀ ਦੀ। ਆ ਲਓ ਜੀ।
ਬਾਕੀ ਇੰਨੀ ਗੱਲ ਵੀ ਨਖਾਈ ਨਖੂੜ ਚੰਗਾ ਸਾਨੂੰ, ਬਣ ਚੰਗੀ ਜਾਊਗੀ।
ਹੂੰ ਹੂੰ ਹਜੇ ਵੀ ਤਕਰੀਬਨ ਕੋਈ 3 ਦਿਨ 4 ਦਿਨ ਦੋਸਤੋ ਕੱਢਦੀ ਆ। ਬਾਕੀ ਪੁੜੇ ਪੜੇ ਨਵਾਏ ਆ, ਹੋ ਸਕਦਾ ਵੀ ਕਈ ਵਾਰਾਂ ਦੂਰ ਨੇੜੇ ਸਫ਼ਰ ਦੇ ਵਿੱਚ ਗਿਆ ਪਸ਼ੂ ਇੱਕ ਦੋ ਦਿਨਾਂ ਤੱਕ ਸੂ ਵੀ ਪਵੇ ਜਾਂਦੇ ਆ।
ਹਾਂ,
ਬਾਕੀ ਹੈ ਤਿਆਰੀ ਤੇ ਆ, ਜਿੰਨੀ ਵੀ ਆ ਲੇਵਟੀ ਬਿਲਕੁਲ ਤਿਆਰ ਕਰੀ ਖੜੀ ਆ।
ਬਾਕੀ ਚਮੜੀ ਬੜੀ ਪਤਲੀ ਝੋਟੀ ਦੀ, ਘੱਟੋ ਘੱਟ ਦੁੱਧ 10 ਕਿਲੋ ਦੇਊਗੀ ਪਹਿਲਣੀ।
ਹਾਂ ਹਾਂ, ਲਓ ਜੀ। ਸੋ ਕੱਟੀ ਚੰਗੀ ਆ ਦੋਸਤੋ, ਬਾਕੀ ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਕੁਲਦੀਪ, ਕੀ ਡਿਮਾਂਡ ਕਰਦੇ
ਮਾਰ ਤੇ ਸੰਧੂ ਸਾਹਿਬ ਜਿੰਨੇ ਮਰਜ਼ੀ ਕਰ ਲਈਏ, 90 ਪਜਾ ਲਈਏ, 95 ਕਰ ਲਈਏ, 85,000 ਦੇ ਦਾਂਗੇ, 1000 ਛੱਡ ਦਾਂਗੇ, 84 ਦੇ ਦਾਂਗੇ।
ਆ? 84 ਦੀ। ਠੀਕ ਹੈ ਜੀ।
ਹਾਂ, ਹੋਰ ਛੋਟ ਕਰ ਦਾਂਗੇ ਥੋੜੀ ਬਹੁਤੀ।
ਲੈ ਲੈ, ਹੋਰ ਮਾਨਤਾਨ ਆਏਗਾ ਇਹਦਾ ਹੈ।
ਹਾਂ, ਮਾਨਤਾ ਕਰ ਦਿਆਂਗੇ ਆਏ।
ਲਓ ਦੋਸਤੋ, ਇਹ ਕੱਟੀ ਜਿਹੜੀ ਆ 85,000 ਡਿਮਾਂਡ ਵੀਰ ਨੇ ਕੀਤੀ ਆ, 84,000 ਦੀ ਹਾਂ ਨਾ ਜਿਹੜੀ ਲੈਣ ਦੇਣ ਉਹ 84,000 ਆ, 1000 ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਬਾਕੀ ਆਪਣੀ ਤੁਸੀਂ ਅੱਖੀ ਵੇਖ ਕੇ ਤਸੱਲੀ ਕਰ ਲਿਓ, ਕੱਟੀ ਚੰਗੀ ਆ, ਠੀਕ ਆ ਜੀ। ਸੋ ਜਿਹੜਾ ਕੋਈ ਵੀਰ ਕੇ ਸ਼ੌਂਕ ਰੱਖਦਾ ਪਹਿਲਣ ਕੱਟੀ ਝੋਟੀ ਖਰੀਦਣ ਦਾ ਤੇ ਮੂੰਹੋਂ ਚੌਕੀ ਚਾਰ ਦੰਦ ਦਾ, ਜ਼ਰੂਰ ਤੁਸੀਂ ਜਿਹੜਾ ਨੂੰ ਹੱਥ ਪਾ ਸਕਦੇ ਜੀ। ਲਵੀ ਜੀ ਕੱਟੀ ਆ। ਸੈਕਿੰਡ ਨੰਬਰ ਤੇ ਕੁਲਦੀਪ ਆ ਗਈ ਆਪਣੇ ਕੋਲ ਝੋਟੀ, ਸੂਈ ਏ।
ਇਹ ਸੂਈ ਆ।
ਇਹਦਾ ਸੂਆ ਕਿੰਨਵਾਂ ਜੀ?
ਪਹਿਲੇ ਸੂਏ।
ਪਹਿਲਾਂ ਨਹੀਂ ਸੂਈ ਏ?
ਹਾਂ, ਪਹਿਲੇ।
ਠੀਕ ਹੈ ਜੀ।
ਠੰਡੀ ਸੀਲ ਬੜੀ ਆ।
ਲਓ, ਮੂੰਹ ਦੰਦੀ ਜ਼ਬਾਨ ਇਹ ਤਾਂ ਹੈ।
ਹਾਂ, ਇਹ ਜਵਾਨ ਆ।
ਲੈ, ਇਸੇ ਤਰ੍ਹਾਂ ਹੀ ਬਸ ਹੈ।
ਹਾਂ ਹਾਂ, ਬੜੀ ਠੰਡੀ ਆ, ਭਾਵੇਂ ਬੱਚਾ ਛੱਡ ਲੈ, ਭਾਵੇਂ ਏਦਾਂ ਹੀ ਮਾਰ ਲੈ, ਏਦਾਂ ਹੀ ਵਾਹ ਭਾਵੇਂ।
ਹਾਂ, ਲਓ ਜੀ, ਆਹ ਕਰੋ ਚੈੱਕ ਦੋਸਤੋ, ਠੀਕ ਆ।
ਚੂਣ ਚੂਣ ਦੇ ਕੁੜੀ ਹੈ ਜੀ।
ਆਹ ਦੇਖੋ, ਕੋਈ ਡਰਾਕਲ ਛਡਾਕਲ ਜੀ ਨਹੀਂ ਗੀ, ਕਰਮਾਂ ਵਾਲੀ ਹੈ, ਪੂਰੀ ਠੰਡੀ ਧੀਰੀ ਆ, ਸੀਲ ਸਲੱਗ ਆ, ਨਹੀਂ ਆਉਣ ਦਿੰਦੀਆਂ।
ਨਹੀਂ, ਇਹ ਪਹਿਲਾਂ ਕੁੜੀਆਂ ਲਾਗੇ ਨਹੀਂ ਆਉਣ ਦਿੰਦੀਆਂ, ਜਿਸ ਤਰ੍ਹਾਂ ਮਰਜ਼ੀ ਬਹਿ ਅਸਲ ਲਵੇ।
ਅੱਛਾ ਕੁਲਦੀਪ, ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂ, ਦਿਨ ਅੱਜ ਚੌਥਾ ਦਿਨ ਹੈ ਨਾ ਸੂਈ ਨੂੰ।
ਚੌਂਕ ਦਿਨਾਂ ਦੀ ਬੌਲਾ ਹੀ ਆ।
ਹਾਂ, ਬੋਲਾ ਹੀ ਹਲੇ, ਨਾੜੂ ਨਾਲ ਹੀ ਆ ਬੱਚੇ ਦਾ।
ਕਿੰਨਾ ਬੌਲਾ ਹੈਗਾ ਜੀ?
ਬੋਲਾ ਇਹਦੇ ਕੋ 9 ਕਿਲੋ ਤਿਆਰ ਹੋਊਗਾ।
ਬੋਲਾ ਕਿੰਨਾ? 9 ਕਿਲੋ।
ਹਾਂ, ਤਿਆਰ।
ਮਗਰ ਵੀ ਕੱਟੀ ਆ ਗਈ।
ਮਗਰ ਕੱਟੀ।
ਲਓ ਜੀ, ਮਗਰ ਵੀ ਕੱਟੀ ਏ। ਆਪ ਵੀ ਦੋਸਤੋ ਇਹ ਕੱਟੀਆਂ ਝੋਟੀਆਂ ਦੇ ਵਿੱਚ ਹੀ ਆ, ਮਗਰ ਵੀ ਕੱਟੀ ਆ। ਤੁਸੀਂ ਵੇਖੋ ਨਾੜੂ ਬੱਚੇ ਦੇ ਨਾਲ ਥੋੜਾ ਜਿਹਾ, ਠੀਕ ਆ, ਬੱਚੇ ਦੇ ਨਾਲ ਨਾੜੂ ਹੈਗਾ।
ਆਵੇ ਨਾੜੂਆ ਨਾਲ ਹੀ ਆ।
ਅੱਜ ਕਿ 4-5 ਕੁ ਦਿਨਾਂ ਦੀ ਸੂਈ ਹੈ ਦੋਸਤੋ, 9 ਕਿਲੋ ਕੋਈ ਬੌਲਾ ਮੰਨ ਸਕਦਾ ਵੀਰ। ਬਾਕੀ ਨਖੇੜ ਜਿਹੜਾ ਆਪਸੀ ਥਣਾਂ ਦਾ ਤੁਹਾਨੂੰ ਥੋੜਾ ਜਿਹਾ ਆਪਾਂ ਨੇੜੇ ਤੋਂ ਦਿਖਾ ਦਈਏ। ਆਹ ਲਓ।
ਬਾਕੀ ਨਾਰਮਲ ਸੇਵਾ ਤੇ 10 ਕਿਲੋ ਦੁੱਧ ਦਈਏ, ਉਹਦੇ ਜ਼ਿਆਦੀ ਕਰ ਲਈ ਤੇ ਫਿਰ ਵਾਧੂ।
ਆਹ ਲਓ ਜੀ।
ਬਾਕੀ ਹੈਗੀ ਨਸਲ ਵਾਲੀ ਆ।
ਹਾਂ,
ਠੰਡੀ ਸੇਲ ਤੇ ਇੰਨੀ ਕੁੜੀ ਗਾਂ ਹੀ ਆ ਹਿਸਾਬ ਨਾਲ ਤੇ।
ਗਾਵਾਂ ਨੂੰ ਵੀ ਕੁਲਦੀਪ ਪਿੱਛੇ ਛੱਡ ਗਈ ਹੈ।
ਹਾਂ, ਗਾਵਾਂ ਨੂੰ ਵੀ ਪਨਾ ਹੋ ਗਿਆ ਕੰਮ, ਨਹੀਂ ਤੇ ਪਹਿਲਾਂ ਹੀ ਕੱਟੀ ਲਾਗੇ ਨਹੀਂ ਆਉਣ ਦਿੰਦੀ।
ਹਾਂ, ਬਿਲਕੁਲ ਜੀ, ਬਿਲਕੁਲ। ਅਬ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਵਿੱਚ ਕਰਵਾਤੀ ਆ। ਬਾਕੀ ਫਿੱਟ ਫਾਟ ਆ, ਕੱਟੀ ਚੰਗੀ ਆ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰਨਾ, ਠੀਕ ਆ ਜੀ। ਘਰੇ ਆਣ ਕੇ ਆਪਦੀ ਚੋ ਕੇ ਭਰਾ ਕੇ ਤਸੱਲੀ ਕਰ ਲਿਓ। ਕੋਈ ਗੱਭਣ ਝੋਟੀ ਨਹੀਂ ਗੀ, ਸੂਈ ਸਵਾਈ ਐ, ਇਸ ਕਰਕੇ ਵੀਰ ਕੋਈ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ।
ਹਟ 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 ਹਟ।
ਬਾਹਰ ਕੱਢ ਕੇ ਤੋਰ ਕੇ ਚਲਾ ਕੇ ਤੁਹਾਨੂੰ ਦਿਖਾਉਣੇ ਇੱਕ ਵਾਰੀ। ਬਾਕੀ ਕੱਦ ਦੋਵਾਂ ਦਾ ਇੱਕੋ ਜਿਹੇ ਆ, ਇਕੁਅਲ ਕੱਦ ਨੇ। ਕੱਟੀਆਂ ਕੋਈ ਵੀਰ ਦੂਰੋਂ ਨੇੜੋਂ ਤੁਰਨ ਲੱਗਾ ਤੇ ਜ਼ਰੂਰ ਤੁਸੀਂ ਜੱਜਮੈਂਟ ਕਰ ਲਿਓ, ਕੱਦ ਘੱਟ ਇੱਕੋ ਜਿਹੇ ਆ, ਠੀਕ ਆ ਜੀ।
ਬਾਕੀ ਝੋਟੀ ਦੀ ਕਰਤੂਤ ਬੜੀ ਆ।
ਕੁਲਦੀਪ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ 10 ਕੁ ਲੀਟਰ ਤਾਂ ਨਾਰਮਲ ਚਵਾਈ ਚੱਲੂਗੀ।
ਹਾਂ, ਨਾਰਮਲ ਭਾਵੇਂ ਲੈ ਇੱਥੇ ਹੀ ਬਹਿ ਜਾ, ਇਹ ਕਿ ਡਾਂਦੀ ਥੋੜਾ ਕੋਲ।
ਹਾਂ, ਲਓ ਵੀ ਦੋਸਤੋ ਠੰਡੀ ਧੀਰੀ ਸੇਲ ਸਲੱਗ ਆਹ ਕਰੋ ਚੈੱਕ।
ਹਾਂ ਲੈ, ਭਾਵੇਂ ਇਦਾਂ ਹੀ ਬਹਿ ਜਾ, ਤੈਨੂੰ ਮੈਂ ਕਿਹਾ ਗਾਵਾਂ ਨਾਲੋਂ ਪਰੇ ਹੋਈ ਪਈ ਆ।
ਹਾਂ, ਲਓ ਵੀ ਦੋਸਤੋ ਜਿਹਨੂੰ ਕਹਿੰਦੇ ਨਾ ਖੀਰ ਹੋ ਗਈ, ਖੀਰ ਹੋਈ ਪਈ ਹੈ। ਆ ਲੈ।
ਵੇ ਵੇ ਹਾਂ ਕਰਦੀ ਹੈ।
ਅੱਛਾ ਕੁਲਦੀਪ, ਇਹਦੀ ਡਿਮਾਂਡ ਕੀ ਕਰਤੀ ਹੈ?
ਡਿਮਾਂਡ ਸੰਧੂ ਸਾਹਿਬ ਦੀ ਆ 1.15, 1.10 ਦੀ ਆਣਾ।
ਆ 1.10 ਦੀ ਤਾਂ ਹੋਰ ਕਰਦੀ ਮਾਨਤਾਨ ਫਿਰ।
ਹਾਂ, 1000 ਦਾ ਕਰ ਦਿਆਂਗੇ।
ਅੱਛਾ ਲੈ
ਹਾਂ, ਬਸ ਇਹ ਸੀਲੀਆਂ ਦਾ ਹੀ ਕੰਮ ਲੈ,
ਹਾਂ, ਲਓ ਦੋਸਤੋ ਵੈਸੇ ਠੰਡੀ ਧੀਰੀ ਆ, ਸੇਲ ਸਲੱਗ ਹਾਂ ਠੰਡੀ ਧੀਰੀ ਆ।
ਹਾਰੀ ਸਾਰੀ ਮੈਂ ਨਹੀਂ ਏਦਾਂ ਖਲੋਂਦੀ।
ਸੋ ਜਿਹੜਾ ਵੀਰ ਕੋਈ ਸ਼ੌਂਕੀ ਆ ਪਸ਼ੂ, ਕੋਈ ਠੰਡਾ ਧੀਰਾ ਪਸ਼ੂ ਲੱਭ ਰਿਹਾ, ਵੈਸੇ ਤਾਂ ਹਰ ਇੱਕ ਦਾ ਜੀ ਕਰਦਾ ਵੀ ਪਸ਼ੂ ਚੱਲ ਠੰਡਾ ਧੀਰਾ ਲਈਏ, ਇਹ ਤਾਂ ਜੀ ਨਹੀਂ ਕਰਦਾ ਲੱਖਾਂ ਰੁਪਈਏ ਲਾ ਕੇ ਕੋਈ ਛਟਾਕਲ ਜਿਹਾ ਪਸ਼ੂ ਹੋਵੇ, ਠੀਕ ਆ ਜੀ, ਤੇ ਟੱਪਦਾ ਰਵੇ।
ਹਾਂ,
ਫਿਲਹਾਲ ਠੰਡੀ ਆ, ਆਪਦੀ ਆਣ ਕੇ ਤੁਸੀਂ ਵੀ ਅੱਖੀ ਬਿਲਕੁਲ ਹੱਥੀ ਚੋ ਕੇ ਤਸੱਲੀ ਕਰੋ।
ਬਾਕੀ ਸ਼ਾਹੀ ਸ਼ੂ ਚੰਗੀ ਆ, ਰੰਗ ਚੰਗਾ ਵਾ।
ਹਾਂ ਨਹੀਂ ਚੰਗੀ ਆ, ਬੂਥੀ ਬਾਥੀ ਸੋਹਣੀ ਆ, ਫੇਸ ਫੂਸ ਤੋਂ ਬਹੁਤ ਸੋਹਣੀ ਆ।
ਹਾਂ
ਲਓ ਠੀਕ ਆ, ਸਿੰਗਾਂ ਸੁੰਗਾਂ ਦੀ ਚੰਗੀ ਆ, ਮੱਥਾ ਮੁੱਥਾ ਪੂਰੀ ਸ਼ਾਹੀ ਸ਼ੂਈ ਪੂਰੀ ਆ। ਲੈ ਵੀ ਕੁਲਦੀਪ, ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆਹ ਵਹਿੜ ਆ ਗਈ ਆ, ਇਹਦੀ ਡਿਟੇਲ ਕਰ ਦਿਓ ਸਾਂਝੀ।
ਹਾਂਜੀ, ਦੂਜਾ ਸੂਆ,
ਸੂਆ ਦੂਜਾ, ਦਿਨ ਕਿੰਨੇ ਹੋ ਗਏ ਸੂਈ ਨੂੰ?
ਵੱਛਾ ਮਗਰ, 15 ਦਿਨ ਹੋ ਗਏ ਨੇ ਸੂਈ ਨੂੰ।
15 ਦਿਨਾਂ ਦੀ ਆ।
ਹਾਂ,
ਲਓ ਜੀ, ਦੁੱਧ ਕਿੰਨੇ ਕੁ ਤੇ ਹੁਣ ਚੱਲ ਗਈ ਆ?
ਦੁੱਧ 10 ਕਿਲੋ ਹੋਊ ਕੋਈ ਪੱਕਾ, ਭਾਵੇਂ ਇਹਦੇ ਥੱਲੇ ਵੀ ਇਦਾਂ ਹੀ ਬਹਿ ਜਾ, ਐਵੇਂ ਕੋਈ ਪਰਵਾਹ ਨਹੀਂ ਇਹਨਾਂ ਨੂੰ।
10 ਕਿਲੋ ਐ ਪੱਕਾ ਜਿਹੜਾ।
ਲੈ,
ਲਓ ਜੀ,
ਉਹੋ ਜਿਹੀਆਂ ਨਹੀਂ ਗੀਆਂ।
ਆਹ ਲਓ ਜੀ, ਠੀਕ ਆ। ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ, ਦੋ ਦੋ ਚਾਰ ਚਾਰ ਧਾਰਾਂ ਲਾਓ, ਇਹਦੇ ਵੀ ਮਾਰ ਕੇ ਚੈੱਕ ਕਰਾ ਦਈਏ। ਆਹ ਲਓ ਅਗਲੇ ਥਣਾਂ ਦੀ ਚਵਾਈ, ਆਹ ਮਗਰਲੇ ਥਣ ਕਰੋ ਚੈੱਕ। ਆਹ ਲਓ ਜੀ,
ਲੈ
ਠੀਕ ਹੈ ਜੀ। ਅੱਛਾ, 10 ਦਿਨਾਂ ਦੀ ਸੂਈ ਹੈ ਕੁਲਦੀਪ, 15 ਕੁ ਦਿਨਾਂ ਦੇ ਕਿ 10 ਕੁ ਦੀ ਸੂਈ ਹੈ?
ਸੋਹਣੇ ਆ। ਨਹੀਂ ਨਹੀਂ, 15 ਦਿਨ ਹੋ ਗਏ ਨੇ, 20 ਵੀ ਆ, 20 ਵੀ ਹੋ ਸਕਦੇ ਆ।
ਆਹ ਮਗਰ ਵੱਛਾ।
ਇਹ ਵੱਛਾ ਮਗਰ ਆ।
ਲਓ ਜੀ, ਆ ਬੱਚੇ ਤੋਂ ਅੰਦਾਜ਼ਾ ਤੁਸੀਂ ਲਾ ਲਿਓ, ਕੋਈ 15 ਕੋਈ 20 ਦਿਨਾਂ ਦੇ ਇੱਥੇ ਸੂਆ ਕੋਈ ਵੀਰ ਮੰਨ ਲੇ ਤੇ 10 ਕਿਲੋ ਧਾਰਾਂ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ।
ਭਾਵੇਂ 15 ਦਾ ਗਿਣ ਲੈਣ, ਭਾਵੇਂ 20 ਦਾ ਗਿਣ ਲੈਣ। ਹਾਂ,
ਸੂਆ ਦੂਜਾ ਸੂਈ ਆ, ਬਾਕੀ ਰੰਗ ਪ੍ਰਿੰਟ ਕਾਫੀ ਚੰਗਾ, ਠੀਕ ਆ ਜੀ।
ਭਾਵੇਂ ਵੰਗਾ ਪਾਲਾ ਭਾਵੇਂ ਏਦਾਂ ਝੋਲਾ, ਪਰਵਾਹ ਕੋਈ ਨਹੀਂ ਇਹਨੂੰ।
ਹਾਂ, ਬਾਕੀ ਠੰਡੀ ਧੀਰੀ ਆ, ਚਾਹੇ ਕਿਸੇ ਵੀਰ ਦਾ ਮਨ ਕਰਦਾ ਵੰਗਾ ਪਾਲੇ ਨਾ ਪਾਲੇ, ਇਸੇ ਤਰ੍ਹਾਂ ਬਹਿ ਕੇ ਵੀ ਚਵਾਈ ਕਰ ਲਓਗੇ, ਕੋਈ ਦਿੱਕਤ ਨਹੀਂ ਗੀ।
ਹਾਂ, ਬਾਕੀ ਥਣ ਬਹੁਤ ਚੰਗਾ ਲੱਗਾ ਵਾ।
ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਥਣ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਕ੍ਰੋਸ ਅੰਗ ਰੱਖਦੀ ਇਹ ਵੈੜ, ਕੋਈ ਥੋੜਾ ਬਹੁਤਾ ਕੋਈ ਸਾਹੀਵਾਲ ਦੇ ਵਿੱਚ ਤੇ HF ਦਾ ਕ੍ਰੋਸ। ਆਹ ਲਓ ਜੀ।
ਡਰਦੀ ਥੋੜੀ ਏਦਾਂ ਆਂਦੀ ਲੈ, ਠੰਡੀਆਂ ਸੀ ਤੇੜੀਆਂ ਆਂਦੀ ਵੇ ਚੋਆ ਕਰਦੇ ਤੁਹਾਨੂੰ।
ਹਾਂ, ਇਹ ਪੂਰੀ ਕੇ ਹੈ ਬਰਫ਼ ਕਹਿ ਦਿੰਦੇ, ਬਰਫ਼ ਹੈ।
ਹਾਂ ਆ
ਗਰਮੀ ਦਾ ਸੀਜ਼ਨ ਤੇ ਪੂਰੀ ਬਰਫ਼ ਆ ਕੇ। ਲਓ ਜੀ,
ਵੇ ਡਰ ਆਉਂਦਾ ਤੈਨੂੰ ਮਰਨ ਉਹ ਅਲੀ ਇਹ
ਲਓ ਵੀ ਭਰਾਵੋ, 10 ਕਿਲੋ ਦੁੱਧ ਤੇ ਸਮਾਂ ਤੁਹਾਨੂੰ ਦੱਸ ਦਿੱਤਾ। ਬਾਕੀ ਇਹਦਾ ਮੁੱਲ ਕੀ ਰਹੂਗਾ ਕੁਲਦੀਪ ਬਾਈ, ਕੀ ਕਰਦੇ ਲੈਣ ਦਾ?
ਮੁੱਲ ਤੇ ਦਾ ਭਾਵੇਂ 35 ਕਰ ਲਈਏ, 32 ਦੇ ਦਾਂਗੇ,
ਆਹ ਮੈਂ ਨਾ ਵੀ ਅੱਜ ਨਾ ਬਿਲਕੁਲ ਵੀ ਐ ਛੋਟਾ ਛਾਟਾ ਪੂਰੀਆਂ ਕਸਰਾਂ ਕੱਢ ਕੇ ਦੇਣਾ ਮਾਲ।
30 ਦੀ ਦੇ ਦਾਂਗੇ ਐਨ ਦੀ।
30,000 ਦੀ। ਲੈ ਲਓ ਦੋਸਤੋ, ਕਰੋ ਮੌਜ, 30,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਹਾਂ ਹਾਂ, ਨਾ ਹੀ। ਹਾਂ,
ਬਾਕੀ ਨਿੱਗਰ ਪੂਰੀ ਜਿੰਨੀ ਆ, ਜੰਮੀ ਪਲੀ ਆ, ਨਿੱਗਰ ਆ, ਕੋਈ ਇਹ ਨਹੀਂ ਵੀ ਕੋਈ ਲਸੇਰੀ ਆ, ਲਿੱਸੀ ਲੁੱਸੀ ਨਹੀਂ ਹੈਗੀ ਗੀ, ਪੂਰੀ ਨਿੱਗਰ ਆ, ਠੰਡੀ ਧੀਰੀ ਆ, ਸੀਲ ਸਲੱਗ।
ਪੂਰੀ ਨਿੱਗਰ ਠੰਡੀ ਸੀਲ, ਕਸਰ ਕੋਈ ਨਹੀਂ ਇਹ ਆ।
ਬਾਕੀ ਉਲਟ ਬਹਿਣੀ ਵਾਲੀ ਸਾਈਡ ਤੋਂ ਆ ਥਣ ਵੇਖੋ, ਆਹ ਕਰੋ ਚੈੱਕ, ਸੱਜੀ ਖੱਬੀ ਮਗਰੋਂ ਪਿੱਛੋਂ ਅੱਗੋਂ ਜਿੱਥੋਂ ਮਰਜ਼ੀ ਬਹਿ ਵੇ ਤਸੱਲੀ ਕਰੀ ਚੱਲਿਓ ਜੇ।
ਹਾਂ, ਏਦਾਂ ਹੀ ਬਹਿ ਜਾ, ਭਾਵੇਂ ਉਲਟ ਬਹਿਣੀ ਹੈ ਤਾਂ ਵੀ ਬਹਿ ਜਾ, ਲੈ ਜਿੱਦਾਂ ਮਰਜ਼ੀ ਬਹਿ ਜਾ।
ਹੈ ਠੰਡੀ ਧੀਰੀ ਆ। ਬਾਕੀ ਚੋ ਕੇ ਆਪਦੀ ਦੁੱਧ ਦੀ ਪੂਰਤੀ ਕਰਨੀ ਉਹ ਤੁਹਾਡਾ ਫਰਜ਼ ਬਣਦਾ। 10 ਕਿਲੋ ਚੋ ਕੇ ਤੁਸੀਂ ਆਪਦਾ, ਠੀਕ ਆ ਜੀ।
ਹਾਂ, ਵੱਧ ਜਾਊਗੀ, ਆਪਣੇ ਤੋਂ ਕੱਲ ਹੀ ਆਈਆਂ ਵਾ, ਬਾਕੀ ਸੇਵਾ ਨਾ ਦੇਣਾ।
ਆ ਠੀਕ ਹੈ। ਕੁਲਦੀਪ, ਅੱਗੇ ਆਪਣੇ ਕੋਲ ਕਿਹੜਾ ਐਨੀਮਲ ਆ?
ਗਾੜੀ ਆ ਗਈ ਵੈੜ।
ਲਓ ਜੀ, ਚੌਥੇ ਨੰਬਰ ਤੇ ਇੱਕ ਹੋਰ ਵੈੜ ਦਿਖਾ ਦਈਏ ਤੁਹਾਨੂੰ, ਠੀਕ ਆ। ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, ਕੋਈ HF ਤੇ ਕੋਈ ਜਰਸੀ ਦਾ ਕ੍ਰੋਸ ਹੋਊਗਾ।
ਹਾਂ,
ਤੇ ਕੁਲਦੀਪ, ਇਹਦਾ ਸੂਆ ਕਿੰਨਾ?
ਇਹ ਦੂਜਾ ਸੂਆ ਹੀ ਆ।
ਸੂਆ ਦਿਨ ਕਿੰਨੇ ਕੁ ਹੋ ਗਏ ਵੈਸੇ?
ਦੇ ਇਹਨੂੰ 20 ਹੋ ਗਏ ਨੇ ਵੱਛੀ ਮਗਰੇ ਦੇ।
ਮਗਰ ਵੱਛੀ, 20 ਕੁ ਦਿਨ ਹੋ ਗਏ ਨੈਟ।
ਹਾਂ, 20 ਦਿਨਾਂ ਦੀ।
ਤੇ ਦੁੱਧ ਕਿੰਨਾ ਕਿਹਦੇ ਥੱਲੇ?
ਇਹਦੇ ਕੋਲ ਦੁੱਧ ਹੋਊਗਾ 12 ਕਿਲੋ।
12।
ਹਾਂ,
ਐ ਨਾ ਪਾਈ ਅੱਗੇ ਉਧਰ ਤੇ ਨਾ ਉਧਰ, ਅੰਦਰ ਨਾ ਬਾਹਰ।
12 ਤੋਂ ਭਾਵੇਂ ਘੱਟ ਲਾ ਲਾ ਅੱਧਾ ਕਿਲੋ, 11.5 11 ਕਿੱਲੇ ਕੋਈ।
ਅੱਛਾ, 11.5, 11 ਤੇ ਲੈ ਜੇ ਕੋਈ।
ਹਾਂ, 10 ਤੋਂ ਬਾਹਰ ਆ।
ਅੱਛਾ, ਇਹ ਤੋਂ ਘੱਟ ਤੇ ਨਹੀਂ ਨਿਕਲਦਾ।
ਨਾ ਨਾ ਨਾ।
ਠੀਕ ਹੈ ਜੀ। ਲਓ ਦੋਸਤੋ, ਦਸੋਂ ਬਾਹਰ ਆ ਵੈਸੇ, 11 ਦੇ, ਦਸੋਂ ਬਾਹਰ ਆ, 11 ਦੇ ਅੰਦਰ ਬਾਹਰ, ਠੀਕ ਆ ਜੀ।
ਹੁਣ ਉਹਦੇ ਥੱਲੇ 10 ਆ, ਉਹਦੇ ਥੱਲੇ 10 ਹੀ ਦੱਸਣਾ। ਠੰਡੀ ਸੀ ਲਈ ਬੜੀ ਆ, ਇਹ ਵੀ ਇਦਾਂ ਹੀ ਬਹਿ ਜਾ।
ਆ ਲਓ ਜੀ, ਠੀਕ ਆ। ਸੋ ਮਗਰ ਵੱਛੀ ਏ, ਦੂਜਾ ਸੂਆ ਕ੍ਰੋਸ ਅੰਗ ਦੇ ਵਿੱਚ ਆ। ਦਸੋਂ ਬਾਹਰ 11 ਦੇ ਦਰਮਿਆਨ ਜਿਹੜਾ ਹੁਣ ਦੁੱਧ ਚੱਲਣ ਡਿਆ। ਵੈਸੇ ਹੈ ਠੰਡੀ ਆ, ਕੋਈ ਲੱਤ ਛੜਾਕਲ ਜੀ ਨਹੀਂ ਹੈਗੀ ਕਿ ਵੀ ਜਿੱਦਾਂ ਮਰਜ਼ੀ ਚਵਾਈ ਕਰੀ ਚਲੋ, ਠੀਕ ਆ ਜੀ। ਆ ਲਓ, ਆਹ ਦੇਖੋ ਜੀ, ਠੀਕ ਆ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜੀ ਦੋਸਤੋ ਆਪਾਂ ਤੁਹਾਨੂੰ ਦਿਖਾਉਣ ਡਏ ਆ। ਆ ਲਓ ਜੀ, ਠੀਕ ਆ ਕੁਲਦੀਪ, ਇਹ ਵੀ ਕੱਢ ਲਈਏ ਵੀਰ ਬਾਹਰ। ਦੇਣੇ ਤੇ ਵੀ 20 ਕੀ ਦੱਸੇ ਆ।
ਹਾਂ, 20 ਦਿਨ ਹੋ ਗਏ ਨੇ।
ਲਓ ਜੀ, ਕੋਈ ਆਪਣਾ ਅੰਦਾਜ਼ਾ ਲਾ ਲਿਓ, ਮਗਰ ਵੱਛੀ ਆ, 20 ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ।
ਹਾਂ, ਮਗਰ ਵੱਛੀ ਆ।
ਆ ਲਓ ਜੀ, ਠੀਕ ਹੈ ਜੀ। ਸੋ HF ਤੇ ਜਰਸੀ ਦਾ ਦੋਸਤੋ ਥੋੜਾ ਬਹੁਤਾ ਵਿੱਚ ਕ੍ਰੋਸ ਹੈਗਾ। ਕੱਦ ਵੱਡਾ ਵੈੜ ਦਾ, ਮੀਡੀਅਮ ਇੱਕ ਹਾਈਟ ਆਉਂਦੀ ਆ, ਵਿਚਲਾ ਮੇਲ ਉਹਦੇ ਤੋਂ ਥੋੜੀ ਜਿਹੀ ਉੱਚੀ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਵੱਡੀਆਂ ਗਾਵਾਂ ਵੈੜਾਂ ਦੇ ਵਿੱਚ ਜਿਹੜੀ ਆਪਾਂ ਇਹਦੀ, ਠੀਕ ਹੈ ਜੀ, ਕੱਦ ਕਾਠ ਦੀ ਇੱਕ ਮਿੰਤੀ ਗਿਣਤੀ ਕਰ ਸਕਦੇ ਹਾਂ।
ਇੰਨੀ ਗੱਲ ਵੀ ਹੈਗੀਆਂ ਠੰਡੀਆਂ ਵਾ, ਲੈ ਭਾਵੇਂ ਇਦਾਂ ਬਹਿ ਜਿੱਥੇ ਮਰਜੀ। ਜ਼ਿਆਦਾ ਹੁੰਦਾ ਵੀ ਠੰਡੀ ਸੀਲ ਆ ਗਈ, ਲੱਤ ਮਾਰੇ ਦੁੱਧ ਹੀ ਡੋਲਤਾ ਹੀ ਫਾਇਦਾ ਹੈਗੀ ਫਿਰ।
ਹਾਂ ਕੁਲਦੀਪ, ਇੱਕ ਸਾਈਡ ਮਾੜਾ ਭਾਰਾ ਜਿਹਾ ਰੱਖਦਾ ਇੱਧਰ ਆਪਾਂ ਮਾੜਾ ਜਿਹਾ ਹਨਾ।
ਹੈਂ, ਆ ਮਾੜਾ ਜਿਹਾ ਰੱਖਦੀ ਆ ਬੰਨੇ। ਹਾਂ,
ਲਓ ਵੀ ਦੋਸਤੋ, 10 11 11 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਕੋਈ ਵੀਰ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰੇ। ਮਗਰ ਵੱਛੀ ਆ, ਬੱਚਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਆਹ ਬੱਚਾ ਜੇ ਮਗਰ, ਆਹ ਵੱਛੀ ਏ ਡੱਬੀ ਇਹਦੇ ਮਗਰ, ਠੀਕ ਆ। ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਣੀ ਚੋ ਕੇ ਤਸੱਲੀ ਕਰ ਲੇ। ਕੁਲਦੀਪ, ਇਹਦੀ ਫਿਰ ਮੰਗ ਕੀ ਕਰਦੇ ਵੀਰ?
ਮੰਗਦੇ ਤਾਂ ਭਾਵੇਂ 40 ਕਰ ਲਈਏ, ਇਹ ਹਾਂ ਨਾ 35,000 ਦੀ ਦੇਣੀ।
ਆਹ 35,000 ਦੀ ਯੈਸ ਨੋ ਹੀ ਜਾਂਦੇ ਜਿਹਨੂੰ।
ਹਾਂ ਹਾਂ ਨਾ 35। ਹਾਂ,
ਠੀਕ ਹੈ ਜੀ। ਲਓ ਦੋਸਤੋ, 35,000 ਦੀ ਇਹ ਵੈੜ ਮਿਲ ਜੂਗੀ। ਬਾਕੀ ਕਰਮਾਂ ਵਾਲੀਆਂ ਨੇ ਜਿਹੜਾ ਦੋਸਤੋ ਪੂਰੀ ਗਰਮੀ ਕਢਾ ਜਾਣੀ ਹੈ। ਆਹ ਤਾਂ ਸਿਆਲ ਤੱਕ ਵੀ ਦੁੱਧ ਤੁਸੀਂ ਲੈ ਸਕਦੇ ਜੇ।
ਬਾਕੀ ਸੇਵਾ ਹੀ ਤੇ ਹੋਰ ਵੱਧ ਜੂਗੀ, ਦੁੱਧ ਘੱਟੋ ਘੱਟ ਦੀ 14-15 ਕਿਲੋ ਦਊਗੀ।
ਤੁਹਾਡੇ ਕੋਲ ਵੀ ਕੋਈ ਇੱਕ ਇੱਕ ਦੋ ਦੋ ਦਿਨ ਪਸ਼ੂ ਆਉਂਦਾ ਟਿਕਦਾ।
ਹਾਂ, ਕੱਲ ਹੀ ਆਈਆਂ ਆਪਣੇ ਤੋਂ।
ਇੱਕ ਅੱਧੇ ਦਿਨ ਚ ਕੀ ਸੇਵਾ ਹੁੰਦੀ ਆ, ਕੋਈ ਪਤਾ ਲੱਗਦਾ ਹਫ਼ਤੇ ਖੰਡ ਤੱਕ ਪਸ਼ੂ ਨਵੀਂ ਥਾਂ ਦਾ ਉੱਪਰਾ ਵੀ ਕਰਦਾ ਪਸ਼ੂ।
ਹਾਂ, ਬਾਕੀ ਨਵੇਂ ਨਵੇਂ ਥਾਂ ਦਾ ਵੀ ਕਰ ਜਾਂਦੀਆਂ, ਨਵੇਂ ਥਾਂ ਦਾ ਉੱਪਰ ਵੀ ਕਰ ਜਾਂਦੀਆਂ।
ਲੈ ਵੀ ਕੁਲਦੀਪ, ਇੱਕ ਜਿਹੜੀ ਲਾਸਟ ਵਿੱਚ ਆਪਣੇ ਕੋਲ ਜਿਹੜੀ ਆ ਜਰਸੀ ਕ੍ਰੋਸ ਆ ਗਈ ਆ, ਤੇ ਇਹਦਾ ਕੀ ਰਿਕਾਰਡ, ਕੀ ਡਿਟੇਲ ਆ?
ਹਾਂ, ਇਹ ਬੱਚੋ ਬਗੈਰ ਹੀ ਆ, ਤੋਕੜਿਆ। ਇਹ ਹੁਣੇ ਆਈ ਆ, ਚੋਕ ਹੀ ਆਈ ਆ।
ਇਹ ਤੋਕੜ ਆ, ਇਹ ਤੋਕੜ ਆ ਜੀ।
ਹਾਂ,
ਅੱਛਾ, ਦੁੱਧ ਕਿੰਨਾ ਇਹਦੇ ਥੱਲੇ?
6 ਕਿਲੋ ਦੁੱਧ ਦੇ ਤੇ ਨੈਟ ਹੋਊਗਾ।
3 ਇੱਕ ਡੰਗ, 3 ਉਸ ਡੰਗ, 6 ਕਿਲੋ।
ਹਾਂ, 6 ਕਿਲੋ।
ਮੈਂ ਬਾਕੀ ਚੋਣ ਚਾਣ ਥਣਾਂ ਦੀ ਚੌਂ ਦੀ ਠੀਕ ਆ।
ਚੋਣ ਚੂਣ ਓਕੇ। ਹਾਂ,
ਲਓ ਦੋਸਤੋ, ਜਰਸੀ ਕ੍ਰੋਸਿੰਗ ਦੇ ਵਿੱਚ ਆ। ਬਾਕੀ ਸਮਾਂ ਚਲੋ ਅੱਗੋਂ ਆਈ ਆ, ਤੋਕੜ ਆਈ ਆ ਕੋਈ।
ਟੀਕਾ ਉਹ ਆਂਦੇ ਭਰਾਇਆ ਨੂੰ 10 ਦਿਨ ਹੋ ਗਏ ਆ, ਹੁਣੇ ਲਾਈਏ ਤੇਰੇ ਸਾਹਮਣੇ ਗੱਡੀ ਤੋਂ।
ਅੱਛਾ, ਆ ਹੁਣੇ ਆਈ ਆ।
ਹਾਂ, 10 ਦਿਨ ਉਹਦੇ ਹੋ ਗਏ ਟੀਕਾ ਭਰਾਏ ਨੂੰ, ਗਾੜੀ ਉਹਨਾਂ ਦੇ ਕਰਮ।
ਹਾਂ, ਬਾਕੀ 6 ਕਿਲੋ ਆਪਾਂ ਪੂਰੀ ਨੈਟ ਚੋਲੀ ਆ ਦੋ ਡੰਗ।
ਹਾਂ, 6 ਆਪਾਂ ਚੌਥੋਂ ਚੋ ਕੇ ਲਈ ਆ।
ਅੱਛਾ ਜੀ, 3 ਕਿਲੋ ਕੱਢਤਾ ਸੀ ਤੇ 3 ਕਿਲੋ ਸ਼ਾਮ ਨੂੰ 6 ਕਿਲੋ।
ਹਾਂ ਹਾਂ, 6 ਕਿਲੋ ਦੁੱਧ ਆ। ਹਾਂ,
ਲਓ ਦੋਸਤੋ, 6 ਕਿਲੋ ਦੁੱਧ ਆ, 10 ਕੁ ਦਿਨਾਂ ਦੀ ਅੱਗੇ ਬਣੀ ਵੀ ਆ, AI ਹੋਈ ਆ, ਅੱਗੇ ਨਿਕਲ ਆਉਂਦੀ ਆ, ਕਿਸੇ ਵੀਰ ਦੀ ਕਿਸਮਤ ਆ। ਤੇ ਇਹ ਆਪਾਂ ਵੈਸੇ ਦੂਜੇ ਕੁਲਦੀਪ ਦੇ ਕਿੰਨੇ ਕੁ ਦੀ ਦੇਣੀ ਆ?
ਇਹ ਦੇ ਦਾਂ 17,000 ਦੀ।
17,000 ਦੀ।
ਹੂੰ।
ਕਰਦੀ ਹੋਰ ਥੋੜਾ ਬਹੁਤਾ ਛੋਟ ਛੱਟਾ।
1000 ਛੱਡਦਾ ਇਹ।
16 ਦੀ।
16 ਦੀ ਦੇ ਦਾਂ ਇਹ।
ਲਓ ਖੋਲ ਕੇ ਤੋਰ ਦਈਏ। ਲਓ ਦੋਸਤੋ, ਚੌਂ ਥਣਾਂ ਦੀ ਸਾਫ ਸੁਥਰੀ ਆ, ਬਾਕੀ ਚੋਣ ਜਾਣ ਦੇ ਵਿੱਚ ਕੋਈ ਮੁਸ਼ਕਲ ਤੰਗੀ ਨਹੀਂ ਆਉਂਦੀ ਕਿਸੇ ਵੀਰ ਨੂੰ।
ਬਾਕੀ ਬਾਕੀ ਵੱਛੀ ਚੰਗੀ ਆ, ਮਾੜੀ ਨੀ ਗੀ।
ਬਾਕੀ ਭੂਰ ਭਾਰ ਛੱਟਾ ਕਿਸੇ ਤਰ੍ਹਾਂ ਦਾ?
ਨਾ ਨਾ।
ਲਓ ਜੀ, ਜਰਸੀ ਦੋਸਤੋ ਕ੍ਰਾਸ ਥੋੜਾ ਜਿਹਾ ਅੰਗ ਹੈਗਾ, ਬਾਕੀ ਵਧੇਰੇ ਪੱਖ ਜਿਹੜਾ ਉਹ ਜਰਸੀ ਦਾ। ਤੋਕੜ ਓਨਲੀ ਫੋਰ ਜਿਹੜੀ ਦੋਸਤੋ ਤੁਸੀਂ ਮੰਨ ਕੇ ਜਾਣੀ ਹੈ ਵੀ ਤੋਕੜ ਹੀ ਆ, ਠੀਕ ਆ ਜੀ। ਵੈਸੇ AI ਹੋਈ ਆ, ਬਣੀ ਆ, ਉਹ ਵੇਰਵਾ ਜ਼ਰੂਰ ਪਾਤਾ ਵਿੱਚ ਕੁਲਦੀਪ ਨੇ, ਬਾਕੀ ਅੱਗੇ ਨਿਕਲ ਆਉਂਦੀ ਉਹ ਕਿਸਮਤ ਆ, ਠੀਕ ਆ ਜੀ, ਕਿਸੇ ਭਰਾ ਦੀ।
ਆ ਟੀਕਾ ਭਰਾਇਆ, 10 ਦਿਨ ਹੋ ਗਏ ਜਾਂਦੇ। ਉਹਦਾ ਤੇ ਠੰਡੀ ਆ, ਆਂਦੀ ਤੇ ਕੁਛ ਨਹੀਂ ਨਹੀਂ ਭਲਾ ਕੀ ਕਰਦੀ ਆ। ਹੁਣ ਇਹ ਆਈ ਗਈ ਆ, ਨਵੇਂ ਨਵੇਂ ਥਾਂ ਦਾ ਕਰਦੀਆਂ।
ਮਾੜਾ ਮੋੜ ਤਾਂ ਫਿਰ ਕਰਦਾ ਹੀ ਆ ਪਸ਼ੂ, ਹੁਣੇ ਤਾਂ ਆਈ ਅਜੇ। ਲਓ ਜੀ ਦੋਸਤੋ, ਜਿਹੜੇ ਵੀਰ ਨੇ ਥੋੜਾ ਡੰਗਾ ਸਾਰਨਾ, 6 ਕਿਲੋ ਦੁੱਧ ਆ, ਅੱਗੇ ਨਿਕਲ ਆਉਂਦੀ ਆ। ਮੈਂ ਫੇਰ ਵਾਰ-ਵਾਰ ਕਹਿੰਦਾ ਵੀ ਅੱਗੇ ਕਿਸੇ ਕਿਸੇ ਵੀਰ ਦੀ ਕਿਸਮਤ ਆ। ਉਹ ਵੇਰਵਾ ਪਾ ਦਿੱਤਾ ਵੀ 10 ਦਿਨਾਂ ਦੀ AI ਹੋਈ ਆ, ਬਣੀ ਆ, ਅੱਗੇ ਨਵੇਂ ਦੁੱਧ ਰਲੀ ਆ। ਬਾਕੀ ਇੱਕ ਰੰਗ ਆ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਬਦਾਮੀ ਜਿਹਾ ਰੰਗ ਆ, ਜਿਹਦੇ ਵਿੱਚ ਆਪਾਂ ਓਰੀਜਨਲ ਕਲਰ ਵੇਖਦੇ ਆ ਜਰਸੀ ਦਾ ਚਾਹੇ ਸਾਹੀਵਾਲ ਵੈੜ ਦਾ। ਤੇ 17,000 ਕੁਲਦੀਪ ਦਾ ਵੀ ਦੇ ਦਿਆਂਗੇ, ਵਿੱਚੋਂ 1000 ਮਾਨਤਾਨ, 16,000 ਦੀ ਦੇ ਦਿਆਂਗੇ ਲਾਸਟ। ਬਾਕੀ ਜਿਹੜੇ ਵੀਰ ਨੂੰ ਜਚੂਗਾ ਜਾਂ ਜਚੂਗੀ ਇਹ ਵੈੜ, ਤੁਸੀਂ ਸੌਦਾ ਕਰ ਲਿਓ ਵੀਰ ਕੁਲਦੀਪ ਦੇ ਨਾਲ। ਤੇ ਕੁਲਦੀਪ, ਇਹ ਨਗ ਅੱਜ ਆਪਣੇ ਕੋਲ ਸੀਗੇ ਘੱਟੋ ਘੱਟ 5 ਕੁ।
ਹਾਂਜੀ, ਪੰਜ।
ਤੇ ਨੰਬਰ ਬੋਲ ਦਈਏ ਆਪਣੇ।
ਨੰਬਰ 9465533237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।